ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਚੱਲ ਪਏ ਆ ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰਨ ਲਈ, ਜਿਹੜੇ ਨਾਲ ਨਾਲ ਆ nankana sahib ਦੇ। 6 ਗੁਰਦੁਆਰੇ ਬੋਲ ਰਹੇ ਆ ਪੂਰੇ ਇੱਥੇ ਲਾਗੇ ਲਾਗੇ ਆ। ਤੇ ਅੱਜ ਯਾਤਰਾ ਸਾਰੀ ਹੁਣ ਅਸੀਂ ਪੈਦਲ ਚੱਲ ਪਏ ਆ, ਉਹ ਤੇ ਥੋੜੇ ਦੂਰ ਪੈ ਗਏ ਨੇ ਹੁਣ। ਤੇ ਦਰਸ਼ਨ ਕਰਨ ਚੱਲੇ ਆ, ਹੁਣ ਗੁਰਦੁਆਰਾ ਸਾਹਿਬ ਦਿਖਾਉਂਦੇ ਆ। ਪਹਿਲਾਂ ਤੇ ਸਾਰੀ ਸੰਗਤ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਅਸੀਂ ਇੱਥੇ ਬੈਠੇ ਆ ਤੇ ਸਾਨੂੰ ਕੁਛ ਹੁਣ ਪਤਾ ਨਹੀਂ ਲੱਗਦਾ। ਤੇ ਅੱਜ ਭੋਗ ਪੈ ਗਿਆ ਗੁਰਦੁਆਰਾ ਸਾਹਿਬ, ਕੀਰਤਨ ਵਗੈਰਾ ਚੱਲਣ ਡਏ ਸੀ। ਅਸੀਂ ਸੋਚਿਆ ਲਾਗੇ ਲਾਗੇ ਚਲੋ ਦਰਸ਼ਨ ਕਰਕੇ ਆਉਂਦੇ ਆ, ਸੰਗਤ ਸਾਰੀ ਚੱਲਣ ਡਈ ਆ। ਇਹ ਦੇਖੋ,
ਅੱਜ ਮਾਰਕੀਟ ਉਹਨਾਂ ਖੋਲਤੀ ਹੋਈ ਹੈ ਨਾ,
ਹੌਲੀ ਹੌਲੀ ਹਾਂ ਖੁੱਲਣ ਡਈਆਂ ਵਾਂ ਦੁਕਾਨਾਂ। ਤੇ ਚਲੋ ਤੁਹਾਨੂੰ ਵੀ ਦਿਖਾਉਂਦੇ ਆ ਅੱਗੇ ਜਾ ਕੇ ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰਾਉਂਦੇ। ਹਾਏ ਰੱਬਾ ਜੀ, ਵਾਹਿਗੁਰੂ ਜੀ। ਤੰਬੂ ਸਾਹਿਬ ਗੁਰਦੁਆਰਾ ਸੰਗਤ ਜੀ, ਅੰਦਰ ਜਾ ਕੇ ਦਿਖਾਉਂਦੇ ਆ, ਦਰਸ਼ਨ ਕਰਾਉਂਦੇ ਆ ਤੁਹਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਦੀ ਚਰਨ ਛੋਹ ਧਰਤੀ ਤੰਬੂ ਸਾਹਿਬ ਗੁਰਦੁਆਰਾ ਸਾਹਿਬ। ਤੰਬੂ ਸਾਹਿਬ ਗੁਰਦੁਆਰੇ ਸਾਹਿਬ ਦਾ ਇਤਿਹਾਸ ਜਿਹੜਾ ਇਸ ਪ੍ਰਕਾਰ ਹੈ ਕਿ ਜਦੋਂ ਸੱਚਾ ਸੌਦਾ ਕਰਕੇ ਗੁਰੂ ਨਾਨਕ ਦੇਵ ਜੀ ਵਾਪਸ ਪਰਤੇ ਸਨ ਤੇ ਇਸ ਦਰਖਤ ਦੇ ਹੇਠਾਂ ਬੈਠੇ ਸਨ। ਇੱਥੇ ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਵੀ ਉਹਨਾਂ ਨੂੰ ਮਿਲੇ ਸਨ। ਇਸ ਦਰਖਤ ਦੀ ਜਿਹੜੀ ਆ ਸ਼ੇਪ ਆ, ਇੱਕ ਤੰਬੂ ਵਾਂਗੂ ਆ, ਇਸ ਕਰਕੇ ਇਸ ਗੁਰਦੁਆਰੇ ਦਾ ਨਾਂ ਜਿਹੜਾ ਪ੍ਰਸਿੱਧ ਹੋਇਆ ਤੰਬੂ ਸਾਹਿਬ ਗੁਰਦੁਆਰਾ ਸਾਹਿਬ। ਕਿਉਂਕਿ ਜਦੋਂ ਸੱਚਾ ਸੌਦਾ ਕਰਕੇ ਇੱਥੇ ਪਹੁੰਚੇ, ਕੁਝ ਦੇਰ ਇੱਥੇ ਆਰਾਮ ਕੀਤਾ। ਚਰਨ ਛੋਹ ਧਰਤੀ ਜਿਹੜੀ ਗੁਰੂ ਨਾਨਕ ਦੇਵ ਜੀ ਦੀ ਆ। ਤੁਸੀਂ ਪਿੱਛੇ ਜਿਹੜੇ ਦਰਸ਼ਨ ਕਰ ਰਹੇ ਹੋ ਵਣ ਦੇ, ਇਸ ਦੀ ਜਿਹੜੀ ਇੱਕ ਸ਼ੇਪ ਆ ਉਹ ਤੰਬੂ ਵਰਗੀ ਆ, ਤਾਂ ਹੀ ਇਸ ਗੁਰਦੁਆਰੇ ਸਾਹਿਬ ਦਾ ਨਾਂ ਤੰਬੂ ਸਾਹਿਬ ਰੱਖਿਆ ਜੀ। ਸਾਧ ਸੰਗਤ ਜੀ, ਅੱਜ ਦੇ ਦਿਨ ਬਹੁਤ ਪਵਿੱਤਰ ਦਿਹਾੜਾ, ਅੱਜ ਵਿਸਾਖੀ ਆ। ਵਿਸਾਖੀ ਦੇ ਉੱਤੇ ਅਸੀਂ ਪਾਕਿਸਤਾਨ ਦੇ ਵਿੱਚ ਬੈਠੇ ਆ ਤੇ ਸਮੂਹ punjab ਦੀ ਸਿੱਖ ਸੰਗਤਾਂ ਨੂੰ, ਦੇਸ਼ ਵਿਦੇਸ਼ ਵਸਦੇ ਸਾਰਿਆਂ ਨੂੰ ਖਾਲਸਾ ਦੇ ਸਾਜਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ ਮੇਰੇ ਵੱਲੋਂ ਜੀ। ਆਓ ਦਰਸ਼ਨ ਕਰੀਏ ਗੁਰਦੁਆਰਾ ਤੰਬੂ ਸਾਹਿਬ ਦੇ ਜੀ।
ਕਿਵੇਂ ਹੈ? ਬੂਟ ਜ਼ਰੂਰੀ ਲੈਣਾ।
ਫਿਰ ਤੁਸੀਂ ਥੱਲੇ ਉੱਥੇ ਹੀ ਵੜ ਜਾਓ।
ਤੇ ਕਹਿੰਦੇ ਸ਼ੇਪ ਜਿਹੜੀ।
ਦੇਖੋ ਤੰਬੂ ਵਾਂਗੂ ਲੱਗਣਾ ਪੂਰਾ।
ਇਹ ਦੇਖੋ ਜੀ, ਪੂਰਾ ਤੰਬੂ ਵਾਂਗੂ ਦਰਖਤ ਲੱਗ ਰਿਹਾ। ਇਸੇ ਲਈ ਤੰਬੂ ਸਾਹਿਬ ਗੁਰਦੁਆਰਾ ਨਾਮ।
ਆਹੀ ਤੰਬੂ ਬਣਿਆ ਤਾਂ ਪਿਆ।
ਜੋੜੇ ਜੋੜੇ ਬਾਹਰ ਲਾ ਕੇ ਆਓ।
ਵਾਹਿਗੁਰੂ।
ਫੋਟੋ ਖਿੱਚ ਲੈ ਤੇ ਖਿੱਚਣੀ ਤੇ ਲਿਆ, ਸੈਲਫੀ ਲੈ ਲੈ।
ਵਾਹਿਗੁਰੂ ਜੀ।
ਜੀ ਗੁਰਦੁਆਰਾ ਤੰਬੂ ਸਾਹਿਬ ਵਿਖੇ ਯਾਦਗਾਰੀ ਤਸਵੀਰਾਂ ਸੰਗਤ ਦੇ ਨਾਲ ਉੱਥੇ ਖਿਚਵਾਈਆਂ ਤੰਬੂ ਹੇਠ। ਇੱਥੇ ਹੀ ਗੁਰੂ ਨਾਨਕ ਦੇਵ ਜੀ ਨੇ ਬੈਠੇ ਸਨ ਜਦੋਂ ਸੱਚਾ ਸੌਦਾ ਕਰਕੇ ਆਏ ਸਨ। ਇਹ ਉਸ ਸਮੇਂ ਦੀਆਂ ਉਸੇ ਥੜਾ ਵਾ, ਉਹੀ ਦਰਖਤ ਆ, ਵਣ ਵਾ ਜਿਹਦੇ ਥੱਲੇ ਗੁਰੂ ਨਾਨਕ ਦੇਵ ਜੀ ਬੈਠੇ ਸਨ ਥੜੇ ਤੇ। ਤੇ ਉੱਥੋਂ ਦੀ ਇਹ ਵੀਡੀਓ ਆ ਸਾਧ ਸੰਗਤ ਜੀ, ਜਦੋਂ ਸੱਚਾ ਸੌਦਾ ਕਰਨ ਤੋਂ ਬਾਅਦ ਇੱਥੇ ਆ ਕੇ ਹੀ ਗੁਰੂ ਨਾਨਕ ਦੇਵ, ਇਹ ਦੇਖੋ ਸੰਗਤ ਜੀ, ਉਹਨਾਂ ਨੇ ਰੋਹ ਦਾ ਲੰਗਰ ਲਗਾਇਆ ਹੋਇਆ ਜੀ ਉੱਥੇ।
ਇਹ ਗੰਨੇ ਦੇ ਰਸ ਦੀ ਸੇਵਾ ਕਰ ਰਹੇ ਆ ਜੀ।
ਇਹ
ਸਾਧ ਸੰਗਤ ਜੀ, ਗੁਰਦੁਆਰਾ ਤੰਬੂ ਸਾਹਿਬ ਵਿਖੇ
ਤੰਬੂ ਸਾਹਿਬ ਰੋਹ ਦਾ ਲੰਗਰ ਲੱਗਾ ਆ, ਬਹੁਤ ਵਿੱਚ ਪੁਦੀਨਾ ਵਗੈਰਾ ਬਹੁਤ ਕੁਝ ਪਾ ਕੇ ਬਣਾਇਆ ਹੋਇਆ ਆ। ਇਹ ਦੇਖੋ, ਤੇ ਅਸੀਂ ਵੀ ਹੁਣ ਲੱਗੇ ਆ ਛਕਣ। ਗੁਰਦੁਆਰਾ ਸਾਹਿਬ ਦੇ ਅਜੇ ਮੱਥਾ ਟੇਕਣਾ ਆ। ਅਜੇ ਉਹ ਦਰਖਤ ਜਿੱਥੇ ਗੁਰੂ ਨਾਨਕ ਦੇਵ ਜੀ ਬੈਠੇ ਸੀ ਉਹਦੇ ਦਰਸ਼ਨ ਕੀਤੇ, ਮੱਥਾ ਟੇਕਿਆ ਆ। ਹੁਣ ਇਹ ਛਕ ਕੇ ਫੇਰ ਅਸੀਂ ਮੱਥਾ ਟੇਕਣਾ ਹੈ, ਫੇਰ ਅੱਗੇ ਦੂਸਰੇ ਗੁਰਦੁਆਰੇ 'ਚ ਚੱਲਾਂਗੇ। ਬਹੁਤ ਪਵਿੱਤਰ ਧਰਤੀ ਆ ਇਹ। ਗੁਰੂ ਨਾਨਕ ਦੇਵ ਜੀ ਜਿੱਥੇ ਜਿੱਥੇ ਵੀ ਗਏ ਆ, ਜਿੱਥੇ ਜਨਮ ਲਿਆ ਆ, ਜਿੱਥੇ ਉਹਨਾਂ ਨੇ ਸੱਚਾ ਸੌਦਾ ਕੀਤਾ ਆ, ਜਿੱਥੇ ਉਹਨਾਂ ਨੇ ਲੰਗਰ ਛਕਾਇਆ ਆ, ਬਹੁਤ ਹੀ ਕਰਮਾਂ ਵਾਲੇ ਆ। ਕਹਿ ਲਓ ਕਿ ਅਸੀਂ ਕਿ ਸਾਨੂੰ ਇਹ ਸੁਭਾਗ ਪ੍ਰਾਪਤ ਹੋਇਆ ਇਹ ਸਭ ਦੇਖਣ ਦਾ ਕਿ ਜੋ ਜਨਮ ਲਿਆ ਪਹਿਲੀ ਵਾਰ ਅਸੀਂ ਇੱਥੇ ਆਏ ਆ ਤੇ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਆ। ਵਾਹਿਗੁਰੂ ਜੀ ਨੇ ਇੰਨਾ ਮੌਕਾ ਦਿੱਤਾ ਆ ਜਿੰਦਿਆਂ ਜੀ ਕਿ ਅਸੀਂ ਦਰਸ਼ਨ ਕਰ ਸਕਦੇ ਹਾਂ, ਹੈਨਾ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਕਿੱਥੇ ਉੱਥੋਂ ਪਤਾ ਲੱਗ ਜਾਂਦਾ ਕਿੱਥੇ ਕੀ ਪਬਲਿਕ ਦੇ ਹਿਸਾਬ ਨਾਲ ਆਈਡੀਆ। ਵਾਹਿਗੁਰੂ, ਓ ਵਾਹਿਗੁਰੂ ਸੱਚੇ ਪਾਤਸ਼ਾਹ।
ਸੰਗਤ ਜੀ, nankana sahib ਤੋਂ ਗੁਰਦੁਆਰੇ ਕੁਝ ਦੂਰੀ ਤੇ ਨੇ, ਇਸੇ ਕਰਕੇ ਆਪਾਂ ਆਟੋ ਲੈ ਲਿਆ। ਮੇਰੇ ਨਾਲ ਸਰਵਿਸ ਕਰਦੇ ਸੀ ਮੇਰੇ ਦੋਸਤ ਪੰਨੂ ਸਾਹਿਬ gurdaspur ਤੋਂ, ਉਹਨਾਂ ਦੀ ਮਿਸਿਜ ਵੀ ਨਾਲ। ਆਪਾਂ ਹੁਣ ਚੱਲ ਰਹੇ ਹਾਂ। ਤੁਹਾਨੂੰ ਅਗਲੇ ਜਿਹੜੇ ਗੁਰਦੁਆਰੇ ਲੋਕਲ ਆ ਉਹਨਾਂ ਦੇ ਇਤਿਹਾਸ ਬਾਰੇ ਦੱਸਦੇ ਹਾਂ। ਗੁਰਦੁਆਰਾ ਛੇਵੀਂ ਪਾਤਸ਼ਾਹੀ ਦੇਖੋ, ਇਹ ਗੁਰਦੁਆਰਾ ਵੀ ਨਜ਼ਦੀਕ ਸੀ ਤੇ ਇਹਨਾਂ ਸਾਰੇ ਗੁਰਦੁਆਰਿਆਂ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ, ਕਿਹੜੇ ਕਿਹੜੇ ਗੁਰਦੁਆਰੇ 'ਚ ਅਸੀਂ ਗਏ ਤੇ ਉੱਥੇ ਸਾਧ ਸੰਗਤ ਜੀ ਉਹਦਾ ਕੀ ਇਤਿਹਾਸ ਆ, ਤੁਹਾਨੂੰ ਸਾਰਾ ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਇੱਕ ਇੱਕ ਗੁਰਦੁਆਰੇ ਸਾਹਿਬ ਦੇ ਵਿੱਚ ਤੁਹਾਨੂੰ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਜਾਏਗੀ, ਕੀ ਕੀ ਇਤਿਹਾਸ ਆ ਤੇ ਕਿਸ ਬਾਰੇ ਕਿਹੜੇ ਕਿਹੜੇ ਗੁਰਦੁਆਰੇ ਸਾਹਿਬ 'ਚ ਆਪਾਂ ਗਏ।
ਗੁਰਦੁਆਰਾ ਪੰਜਵੀਂ ਔਰ ਛੇਵੀਂ ਪਾਤਸ਼ਾਹੀ। ਚਲੋ ਜੀ, ਵਾਹਿਗੁਰੂ ਜੀ। ਵਾਹਿਗੁਰੂ ਜੀ। ਦਸਵੀਂ ਪਾਤਸ਼ਾਹੀ ਗੁਰਦੁਆਰਾ, ਇਹ ਧਿਆਨ ਨਾਲ। ਵਾਹਿਗੁਰੂ ਜੀ, ਵਾਹਿਗੁਰੂ। ਧੰਨ ਗੁਰੂ ਨਾਨਕ, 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 ਧੰਨ ਗੁਰੂ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਧੰਨ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ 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 ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਇੱਥੇ ਗੁਰੂ ਅਰਜਨ ਦੇਵ ਜੀ
ਉਹ ਲਿਖਿਆ ਹੈ। ਵਾਹਿਗੁਰੂ ਸਤਨਾਮ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ।
ਐਸਾ ਤੁਮਹਿ ਸਜਣ ਸਹੇਲੋ।
ਰਾਖੋ ਰਾਖਨਹਾਰ ਦਿਆਲਾ, ਨਾਨਕ
ਵਾਹਿਗੁਰੂ
ਰਾਖੋ
ਰਾਖਨਹਾਰ
ਦਿਆਲਾ,
ਵਾਹਿਗੁਰੂ ਜੀ, ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਵਿੱਤਰ ਦਰਖਤ ਉਹ ਆ ਜਿੱਥੇ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਠਹਿਰੇ ਸਨ ਤੇ ਆਪਣਾ ਘੋੜਾ ਜਿਹੜਾ ਇਸ ਦਰਖਤ ਨਾਲ ਬੰਨ੍ਹਿਆ ਸੀ। ਇਹ ਜਿਹੜਾ ਦਰਖਤ ਸੁੱਕ ਚੁੱਕਾ ਵਾ, ਇਸੇ ਕਰਕੇ ਇਹਨੂੰ ਹੁਣ ਸ਼ੀਸ਼ੇ ਦੇ ਵਿੱਚ ਮੜ੍ਹ ਦਿੱਤਾ ਗਿਆ ਵਾ ਤੇ ਇਹਦੇ ਆਓ ਤੁਹਾਨੂੰ ਦਰਸ਼ਨ ਦੀਦਾਰ ਕਰਾ ਰਹੇ ਆ ਜੀ। ਇਹ ਉਹੀ ਦਰਖਤ ਆ ਉਸ ਸਮੇਂ ਦਾ ਜਦੋਂ ਗੁਰੂ ਮਹਾਰਾਜ ਠਹਿਰੇ ਸੀ ਤੇ ਇਹਦੇ ਨਾਲ ਘੋੜਾ ਬੰਨ੍ਹਿਆ ਸੀ।
ਵਾਹਿਗੁਰੂ ਜੀ, ਵਾਹਿਗੁਰੂ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਗੁਰਦੁਆਰਾ ਮਾਲਜੀ ਸਾਹਿਬ, nankana sahib ਜੀ। ਵਾਹਿਗੁਰੂ ਜੀ।
ਨਾਨਕੀ ਨੇ ਖੋਲ ਕੇ ਬਾਪੂ ਨੂੰ ਸੁਣਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਆਏ ਹਾਂ ਹੁਣ ਗੁਰਦੁਆਰਾ ਮਾਲਜੀ ਸਾਹਿਬ, nankana sahib ਤੋਂ ਕੁਝ 2-3 ਕਿਲੋਮੀਟਰ ਦੂਰੀ ਉੱਤੇ ਪਾਕਿਸਤਾਨ ਦੇ ਵਿੱਚ। ਇਸ ਗੁਰਦੁਆਰੇ ਦਾ ਇਤਿਹਾਸ ਸਾਧ ਸੰਗਤ ਜੀ ਇਸ ਤਰ੍ਹਾਂ ਕਿ ਗੁਰੂ ਨਾਨਕ ਦੇਵ ਜੀ ਮੱਝਾਂ ਚਰਾਉਂਦੇ ਆਉਂਦੇ ਸਨ ਇੱਥੇ, ਇੱਕ ਦਰਖਤ ਹੇਠ ਸੌਂ ਗਏ ਥੱਕ ਕੇ ਤੇ ਉੱਥੋਂ ਬਾਅਦ ਚ ਧੁੱਪ ਆ ਗਈ। ਜਦੋਂ ਧੁੱਪ ਆ ਗਈ ਤਾਂ ਇੱਕ ਫਨੀਅਰ ਨਾਗ ਨੇ ਦੇਖਿਆ ਕਿ ਗੁਰੂ ਨਾਨਕ ਦੇਵ ਜੀ ਦੇ ਮੁੱਖ ਉੱਤੇ ਧੁੱਪ ਬਹੁਤ ਆ ਰਹੀ ਆ। ਉਹਨੇ ਆਪਣੇ ਫੰਨ ਖਿਲਾਰ ਕੇ ਉਦੋਂ ਛਾਂ ਕੀਤੀ ਗੁਰੂ ਨਾਨਕ ਦੇਵ ਜੀ ਦੇ ਮੁੱਖ ਦੇ ਉੱਤੇ। ਤੇ ਇਹ ਉਹ ਗੁਰਦੁਆਰਾ ਸਾਹਿਬ ਆ ਜਿੱਥੇ ਨਾਗ ਨੇ ਛਾਂ ਕੀਤੀ ਸੀ ਗੁਰੂ ਨਾਨਕ ਦੇਵ ਜੀ ਦੇ ਚਿਹਰੇ ਦੇ ਉੱਤੇ। ਆਓ ਸਾਧ ਸੰਗਤ ਜੀ, ਤੁਹਾਨੂੰ ਦਰਸ਼ਨ ਕਰਾਈਏ ਪਾਕਿਸਤਾਨ ਦੇ ਗੁਰਦੁਆਰੇ ਮਾਲਜੀ ਸਾਹਿਬ ਦਾ। ਇਹ ਉਹਨਾਂ ਦਾ ਪੂਰਾ ਇਤਿਹਾਸ ਲਿਖਿਆ।
ਗੁਰੂ ਨਾਨਕ ਪਾਤਸ਼ਾਹ ਉਹਨਾਂ ਦੇ ਨਾਂ ਆਪ ਜਾਣਦਾ ਨਿਮਾਣੇ ਦੇ ਮਾਣ ਕੀਤਾ, ਕੋਈ 100, ਕੋਈ 50, ਕਿਸ ਤਰ੍ਹਾਂ ਵੀਹਾਂ ਦੇ
ਰਾਏ ਬੁਲਾਰ ਜੀ ਨੇ ਇਹ ਜਿਹੜਾ ਕੌਤਕ ਆ ਆਪਣੀ ਅੱਖੀਂ ਦੇਖਿਆ। ਜਦੋਂ ਨਾਗ ਨੇ ਛਾਂ ਕੀਤੀ ਸੀ, ਉਹਨਾਂ ਨੂੰ ਪਤਾ ਲੱਗਾ ਕਿ ਇਹ ਕੋਈ ਆਮ ਇਨਸਾਨ ਸਾਧੂ ਨਹੀਂ ਆ, ਇਹ ਅਲੌਕਿਕ ਰੱਬੀ ਰੂਪ ਆ। ਉੱਥੋਂ ਗੁਰੂ ਨਾਨਕ ਦੇਵ ਜੀ ਦੇ ਬਾਰੇ ਉਹਨਾਂ ਨੂੰ ਚਾਨਣਾ ਹੋਇਆ। ਇਹ ਉਹ ਗੁਰਦੁਆਰਾ, ਆਓ ਸਾਧ ਸੰਗਤ ਜੀ, ਤੁਹਾਨੂੰ ਦਰਸ਼ਨ ਕਰਾਉਣੇ ਗੁਰਦੁਆਰਾ ਮਾਲਜੀ ਸਾਹਿਬ ਦੇ।
ਜਿਹੀ ਗੱਲ ਕਿੱਥੋਂ ਕੱਢ ਕੇ ਸੁਣਾਈ ਹੁੰਦੇ ਦੱਸ ਗਿਆ ਗੱਲ ਸਾਰੀ ਸੋਹਣਾ ਮੇਰਾ ਵੀਰ ਬਣ ਕੇ, ਤੂੰ ਤਾਂ ਮੇਰੀ ਭੈਣ।
ਮੈਂ ਤਾਂ ਵੀਰ ਤੇਰਾ ਰਹੂੰਗਾ ਫਕੀਰ ਬਣ ਕੇ।
ਵਾਹਿਗੁਰੂ ਜੀ, ਵਾਹਿਗੁਰੂ, ਧੰਨ ਗੁਰੂ ਨਾਨਕ, ਧੰਨ ਗੁਰੂ
ਗੁਰੂ ਨਾਨਕ ਪਾਤਸ਼ਾਹ ਸੁਪਨੇ 'ਚ ਦੱਸ ਗਿਆ ਗੱਲ ਸਾਰੀ, ਸੋਹਣਾ ਮੇਰਾ ਵੀਰ ਬਣ ਕੇ, ਤੂੰ ਤਾਂ ਮੇਰੀ ਭੈਣ।
ਵਾਹਿਗੁਰੂ ਜੀ। ਧੰਨ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰੂ ਧਾਮਾਂ ਦੀ ਯਾਤਰਾ ਤੇ ਨਿਕਲੇ ਸੀ ਤੇ ਜੇ ਪਹੁੰਚੇ ਸਾਡਾ ਪੜਾਅ ਗੁਰਦੁਆਰਾ ਕਿਆਰਾ ਸਾਹਿਬ। ਗੁਰਦੁਆਰਾ ਕਿਆਰਾ ਸਾਹਿਬ ਦਾ ਇਤਿਹਾਸ ਸਾਧ ਸੰਗਤ ਜੀ ਇਸ ਤਰ੍ਹਾਂ ਵਾ ਕਿ ਗੁਰੂ ਨਾਨਕ ਦੇਵ ਜੀ ਇੱਥੇ ਮੱਝਾਂ ਚਰਾਉਂਦੇ ਸਨ ਤੇ ਉਹ ਗੁਰੂ ਭਗਤੀ ਵਿੱਚ ਲੀਨ ਰਹਿੰਦੇ ਸੀ। ਤੁਹਾਨੂੰ ਪਤਾ ਕਿ ਉਹ ਗੁਰੂ ਰੂਪ ਸੀ ਤੇ ਜਦੋਂ ਮੱਝਾਂ ਉਹਨਾਂ ਦੇ ਕਿਸੇ ਜ਼ਿਮੀਂਦਾਰ ਦੇ ਖੇਤ ਵਿੱਚ ਵੜ ਗਈਆਂ ਤੇ ਉਹ ਖੇਤ ਨੂੰ ਬਰਬਾਦ ਕਰਤਾ। ਉਹ ਗੁੱਸੇ ਵਿੱਚ ਅੱਗ ਬਬੂਲਾ ਹੋ ਕੇ ਉਹਨੇ ਰਾਏ ਬੁਲਾਰ ਜੀ ਨੂੰ ਸ਼ਿਕਾਇਤ ਕੀਤੀ, ਉਹਨਾਂ ਦੇ ਪਿਤਾ ਜੀ ਨੂੰ ਵੀ ਸ਼ਿਕਾਇਤ ਕੀਤੀ ਕਿ ਤੁਹਾਡਾ ਬੇਟਾ ਉੱਥੇ ਮੱਝਾਂ ਚਰਾਉਣ ਜਾਂਦਾ ਵਾ ਤੇ ਉੱਥੇ ਸਾਡੇ ਖੇਤ ਉਜਾੜਤੇ ਆ। ਜਦੋਂ ਰਾਏ ਬੁਲਾਰ ਜੀ ਤੇ ਉਹਨਾਂ ਦੇ ਪਿਤਾ ਜੀ ਨੇ ਆ ਕੇ ਦੁਬਾਰਾ ਉਹ ਜਗ੍ਹਾ ਤੇ ਜਾ ਕੇ ਦੇਖਿਆ, ਖੇਤ ਉਸੇ ਤਰ੍ਹਾਂ ਹਰੇ ਭਰੇ ਸੀ ਜਿਸ ਤਰ੍ਹਾਂ ਕਿ ਪਹਿਲਾਂ ਸੀ, ਕੋਈ ਨੁਕਸਾਨ ਨਹੀਂ ਸੀ ਹੋਇਆ। ਤੇ ਉਹਨਾਂ ਨੇ ਮੰਨਿਆ ਵੀ ਗੁਰੂ ਮਹਾਰਾਜ ਜੀ ਇੱਕ ਪਰਮਾਤਮਾ ਦਾ ਰੂਪ ਆ ਤੇ ਰਾਏ ਬੁਲਾਰ ਜੀ ਨੇ ਵੀ ਉਹਨਾਂ ਤੋਂ ਸਿੱਖਿਆ ਵੀ ਲਈ ਤੇ ਇਹ ਜਗ੍ਹਾ ਵੀ ਇਹਨਾਂ ਨੂੰ ਦਿੱਤੀ। ਆਓ ਸੰਗਤ ਜੀ, ਤੁਹਾਨੂੰ ਦਰਸ਼ਨ ਕਰਾਈਏ ਗੁਰਦੁਆਰਾ ਕਿਆਰਾ ਸਾਹਿਬ ਦੇ। ਚਲੋ ਨਾ ਥੋੜੇ ਗਾਂਹ ਲੰਘਣ ਵੀ ਦੋ ਨਾ ਇੱਧਰੋਂ। ਅੱਗੇ ਗਾਂਹ ਹੋਣਗੇ। ਉਹਨਾਂ ਨੇ ਉਹ ਕੀਤਾ।
ਇਧਰ ਨੂੰ ਸਾਈਡ ਤੋਂ ਹੋ ਜਾਓ। ਆਹ ਵੇਖੋ ਪੰਜਾਬੀ। ਇੱਥੇ ਆ ਕੇ ਵੀ ਰੇੜਿਆਂ ਤੇ ਪੈ ਗਏ।
ਤਾਂ ਦਿਖਾ ਦੀ। ਸਾਧ ਸੰਗਤ ਜੀ, ਆਪਾਂ ਹੁਣ ਪਹੁੰਚੇ ਹਾਂ ਗੁਰਦੁਆਰਾ ਬਾਲ ਲੀਲਾ ਦੇ ਵਿੱਚ। ਬਾਲ ਲੀਲਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਇਹ ਹੈ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਆਪਣੇ ਬਚਪਨ ਦੇ ਵਿੱਚ ਆਪਣੇ ਸੰਗੀ ਸਾਥੀ ਜਿਹੜੇ ਉਹਨਾਂ ਦੇ ਬਚਪਨ ਦੇ ਦੋਸਤ ਸੀ, ਉਹਨਾਂ ਨਾਲ ਖੇਡਦੇ ਸਨ ਇਸੇ ਜਗ੍ਹਾ ਦੇ ਉੱਤੇ, ਅਤੇ ਉਹਨਾਂ ਨੇ ਜਿਹੜੇ ਕੋਈ ਗਰੀਬ ਬੱਚੇ ਸੀ ਉਹਨਾਂ ਦੀ ਕੱਪੜੇ ਦੀ, ਖਾਣ ਪੀਣ ਦੀ ਉਹਨਾਂ ਦੀ ਬਹੁਤ ਸਾਰੀ ਮਦਦ ਕਰਦੇ ਸਨ ਤੇ ਕਿਉਂਕਿ ਸ਼ੁਰੂ ਤੋਂ ਹੀ ਰੱਬੀ ਰੂਪ ਸਨ ਤੇ ਉਹਨਾਂ ਬੱਚਿਆਂ ਨੂੰ ਵੀ ਵਾਹਿਗੁਰੂ ਦੇ ਨਾਲ ਜੋੜਦੇ ਸਨ। ਇਹ ਉਹ ਸਥਾਨ ਆ ਜਿੱਥੇ ਬਚਪਨ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ ਖੇਡਦੇ ਸਨ। ਆਓ ਤੁਹਾਨੂੰ ਦਰਸ਼ਨ ਕਰਾਈਏ ਗੁਰਦੁਆਰਾ ਬਾਲ ਲੀਲਾ nankana sahib ਦੇ ਵਿੱਚ।
ਵਾਹਿਗੁਰੂ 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 ਜੀ, ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਵੇਖ ਕਿੰਨੇ ਸੇਵਾ ਕਰਦੇ ਨੇ ਕਿੰਨੇ।
ਵੇਖ ਬੱਚਿਆਂ ਦੀ ਸੇਵਾ ਭਗਤੀ ਵੇਖੋ ਤੁਸੀਂ।
ਸਾਧ ਸੰਗਤ ਜੀ, ਅਸੀਂ ਪਹੁੰਚੇ ਹਾਂ ਗੁਰਦੁਆਰਾ ਪੱਟੀ ਸਾਹਿਬ। ਇਹ ਉਹ ਪਵਿੱਤਰ ਸਥਾਨ ਆ ਜਿੱਥੇ ਗੁਰੂ ਨਾਨਕ ਦੇਵ ਜੀ ਨੇ 6 ਸਾਲ ਦੀ ਉਮਰ ਵਿੱਚ ਪੰਡਿਤ ਗੋਪਾਲ ਦਾਸ, ਪੰਡਿਤ ਬ੍ਰਿਜ ਲਾਲ, ਮੌਲਵੀ ਕੁਤਬਦੀਨ ਕੋਲ ਹਿੰਦੀ, ਸੰਸਕ੍ਰਿਤ, ਫਾਰਸੀ ਪੜ੍ਹਨ ਲਈ ਆਏ ਸਨ। ਇਸ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੱਟੀ ਨਾਮੀ ਬਾਣੀ ਦਾ ਉਚਾਰਨ ਕੀਤਾ ਸੀ। ਸਾਧ ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਬਿਲਕੁਲ ਹੀ ਜਨਮ ਸਥਾਨ ਦੇ ਨਜ਼ਦੀਕ ਹੈ। ਆਓ ਤੁਹਾਨੂੰ ਦਰਸ਼ਨ ਕਰਾਈਏ ਗੁਰਦੁਆਰਾ ਪੱਟੀ ਸਾਹਿਬ ਦੇ।
ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸ਼ਲੋਕ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਅਸ਼ਟਪਦੀ। ਨਾਨਕ ਕਾ ਇਹ ਆਧਾਰ। ਊਤਮ ਸ਼ਲੋਕ ਸਾਧ ਕੇ ਬਚਨ, ਕਮਲੀ ਕਲਾਲ ਕੇ ਰਤਨ।
ਮਿਹਨਤ ਕਮਾਵਤ ਹੋਤ ਉਦਾਰ, ਆਪ ਤਰੈ ਜੋਬਨ ਵਿਸਤਾਰ। ਸਭ ਰਜੀ ਆਪ ਵਾਜੈ, ਸ਼ਬਦ ਸੋਈ ਸ਼ਬਦ ਵਾਜੈ। ਉਸ ਗੁਣ ਮਹਾ ਸੁਖੈ ਨਾਨਕ
ਸੰਗਤ ਜੀ, ਇਹ ਸੀ nankana sahib ਦੇ ਲੋਕਲ ਗੁਰਦੁਆਰਿਆਂ ਦੇ ਦਰਸ਼ਨ ਕਰਾਏ। ਇਹ ਬੰਦਾ ਉੱਥੇ ਢੋਲ ਵਜਾ ਕੇ ਸੇਵਾ ਕਰ ਰਿਹਾ ਸੀ। ਅੱਗੇ ਤੁਹਾਨੂੰ ਅਸੀਂ ਪੰਜਾ ਸਾਹਿਬ ਗੁਰਦੁਆਰੇ ਦੇ ਦਰਸ਼ਨ ਕਰਾਉਣੇ ਆ। ਸਾਡੇ ਵਲੌਗ 'ਚ ਇਦਾਂ ਹੀ ਬਣੇ ਰਹਿਣਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਵਾਹਿਗੁਰੂ ਲਿਖਣਾ ਜੀ, ਤਾਂ ਜੋ ਇਸ ਵੀਡੀਓ ਦਾ ਲਾਭ ਦੂਜੇ ਵੀ ਸਾਰੇ ਸਾਧ ਸੰਗਤ ਉਠਾ ਸਕੇ। ਇਹ ਉੱਥੋਂ ਦੀ ਯਾਦਗਾਰ ਤਸਵੀਰਾਂ। ਫਿਰ ਮਿਲਦੇ ਹਾਂ ਅਗਲੇ ਬਲੌਗ ਪੰਜਾ ਸਾਹਿਬ 'ਚ।